ਅੱਜ ਦੇ ਜ਼ਮਾਨੇ ਦੇ ਵਿੱਚ ਮਨੁੱਖ ਦੀ ਕੀਮਤ ਕੀ ਹੈ? ਕੀ ਸਿਰਫ ਕੁਝ 100 ਜਾਂ ਕੁਝ ਹਜ਼ਾਰ ਰੁਪਏ?
ਖਤਮ ਕਰ ਲਾਂਗੇ ਬਾਈ। ਆਹ ਦੇਖ, ਕਿਤੇ ਐਵੇਂ ਨਾ ਕਿਹੋ ਵੀ ਫੁੱਦੂ ਕੰਮ ਹੈਗਾ। ਜ਼ਿੰਦਗੀ ਤੋਂ ਹਾਰ ਗਏ ਬਾਈ। ਕਦੇ ਚੋਰੀ ਕਰੀ ਓ ਨਹੀਂ ਤੀ ਬਾਈ, ਨਾ ਹੁਣ ਕਰੀ। ਨਿਕਲ ਗਏ ਪੈਸੇ। ਮੈਂ ਬਹੁਤ ਥਾਵੇਂ ਕੰਮ ਕਰਿਆ, ਬਹੁਤ ਫੈਕਟਰੀਆਂ 'ਚ, ਕਈ ਸਾਲ ਮੈਂ ਫੈਕਟਰੀ 'ਚ ਕੰਮ ਕਰਿਆ। ਜੇ ਕਿਤੇ ਉੱਥੋਂ ਵੀ ਕਹਿਤਾ ਵੀ ਹਾਂ ਕੈਸ਼ 'ਚੋਂ ਪੈਸੇ ਘਟਦੇ ਰਹੇ ਨੇ ਬਾਈ ਯਾਰ, ਬੇਸ਼ੱਕ ਇਨਸਾਫ ਨਾ ਕਰਿਓ।
ਮਨੁੱਖ ਦੀ ਕੀਮਤ ਉਸ ਦੀ ਜਾਨ, ਉਸ ਦੀ ਜ਼ਿੰਦਗੀ ਤੋਂ ਜ਼ਿਆਦਾ ਨਹੀਂ ਹੋ ਸਕਦੀ, ਉਸ ਤੋਂ ਵੱਡੀ ਨਹੀਂ ਹੋ ਸਕਦੀ।
ਪੁਲਸੀ ਹੈ ਬਾਈ, ਉਹਦੀ ਗੱਡੀ ਹੈ, ਪੁਲਸੀ ਹੈ ਉਹ। ਪਾਲ ਮਿਸਤਰੀ ਹੈ, ਰਿਊ ਦਾ ਉਹ ਵੀ। ਦੇਸਾ ਹੈ ਡਰਾਈਵਰ, ਉਹ ਲਾਟ ਮਜਾਰੇ ਦਾ, ਪਤਾ ਨਹੀਂ ਰਿਊ ਦਾ ਹੈ। ਉਹਦੇ ਕੋਲੇ ਮੇਰਾ ਲਾਇਸੈਂਸ ਵੀ ਹੈ, ਮੈਨੂੰ ਦਬ ਕੇ ਦਿੰਦਾ ਹੈ। ਮੈਨੂੰ ਖੂੰਜੇ ਲਾਵਾਂਗੇ ਕਹਿੰਦਾ, ਪੈਸੇ ਦੱਸ ਦੇ ਕਿੱਥੇ ਨੇ। ਕਦੇ ਕਹਿੰਦਾ ਕੁੜੀ ਦੇ ਖਾਤੇ 'ਚ ਪਾ ਦੇ, ਕਦੇ ਕਹਿੰਦਾ ਕਿਤੇ ਪਾ ਦੇ। ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ। ਸਾਤੋਂ ਨਹੀਂ ਬਾਈ ਬਣਨਾ 65,000, 65,500 ਰੁਪਈਆ। ਸਾਡੇ ਤਾਂ ਘਰੇ ਖਾਣ ਨੂੰ ਦਾਣੇ ਨਹੀਂ ਹੈਗੇ। ਅਸੀਂ ਤਾਂ ਕਹਿੰਦੀ ਗੱਡੀ ਚਲਾ ਦਾਂਗੇ ਬਾਈ ਤੇਰੀ, ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਕੁਛ ਨਹੀਂ ਮੰਗਦੇ।
ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ the TV NRI ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। ਹਾਜ਼ਰ ਹੋਇਆ ਲੈ ਕੇ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਅੱਜ ਮਸਲਾ ਤੇ ਮੁੱਦਾ ਥੋੜਾ ਜਿਹਾ ਹਟ ਕੇ ਹੈ ਲਕੀਰ ਤੋਂ। ਉਸ ਦਾ ਕਾਰਨ ਇਹ ਹੈ ਕਿ ਕਈ ਵਾਰ ਕੁਝ ਇਦਾਂ ਦੀਆਂ ਖਬਰਾਂ ਹੁੰਦੀਆਂ ਨੇ, ਕਈ ਵਾਰ ਕੁਝ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਲਾਜ਼ਮੀ ਹੋ ਜਾਂਦੀ ਹੈ, ਜ਼ਰੂਰੀ ਹੋ ਜਾਂਦੀ ਹੈ, ਉਹ ਵੀ ਉਦੋਂ ਖਾਸ ਤੌਰ ਦੇ ਉੱਤੇ ਜਦੋਂ ਗੱਲ ਮਨੁੱਖਤਾ ਦੀ ਆਉਂਦੀ ਹੋਵੇ, ਜਦੋਂ ਗੱਲ ਇਮਾਨਦਾਰੀ ਜਾਂ ਆਪਣੇ ਪੇਸ਼ੇ ਦੇ ਵਿੱਚ ਵਿਚਰਨ ਦੀ ਆਉਂਦੀ ਹੋਵੇ। ਤੁਸੀਂ ਆਪ ਸਾਰੇ ਦਰਸ਼ਕ ਚੰਗੇ ਤਰੀਕੇ ਨਾਲ ਜਾਣਦੇ ਹੋ ਕਿ ਸੜਕਾਂ ਦੇ ਉੱਤੇ, ਖਾਸ ਤੌਰ ਦੇ ਉੱਤੇ ਭਾਰਤ ਦੀਆਂ ਸੜਕਾਂ ਦੇ ਉੱਤੇ ਡਰਾਈਵਰੀ ਕਰਨੀ ਕਿੰਨੀ ਔਖੀ ਹੈ। ਔਰ ਮੇਰੀ ਬੈਕਗਰਾਉਂਡ ਦੇ ਵਿੱਚ ਪਿੱਛੇ ਤੁਹਾਨੂੰ ਜੋ ਨਜ਼ਰ ਆ ਰਹੇ ਨੇ, ਇਹ ਹਨ ਟਰੱਕ। ਟਰੱਕ ਇੱਕ ਉਹ ਐਸਾ ਔਜ਼ਾਰ ਕਹਿ ਸਕਦੇ ਹਾਂ, ਇੱਕ ਐਸੀ ਮਸ਼ੀਨਰੀ ਜਿਸ ਦੇ ਨਾਲ ਦੇਸ਼ ਚੱਲਦਾ ਹੈ, ਕਿਉਂਕਿ ਦੇਸ਼ ਦੀ ਰੀੜ੍ਹ ਦੀ ਹੱਡੀ ਟਰੱਕ ਹੁੰਦੇ ਨੇ। ਦੁਨੀਆ ਦੇ ਵਿੱਚ ਕਿਤੇ ਵੀ ਜਾਣਾ ਹੈ, ਕੋਈ ਸਮਾਨ ਢੋਣਾ ਹੈ, ਬੇਸ਼ੱਕ ਜਿੰਨੀਆਂ ਮਰਜ਼ੀ ਮਾਲ ਗੱਡੀਆਂ, ਰੇਲ ਗੱਡੀਆਂ ਚਲਾ ਲਈਏ, ਪਰ ਟਰੱਕਾਂ ਤੋਂ ਬਿਨਾਂ ਦੇਸ਼ ਦੀ ਆਵਾਜਾਈ ਨਹੀਂ ਚੱਲ ਸਕਦੀ, ਦੇਸ਼ ਦੀਆਂ ਲੋੜਾਂ ਨਹੀਂ ਪੂਰੀਆਂ ਹੋ ਸਕਦੀਆਂ। ਤੇ ਟਰੱਕਾਂ ਨਾਲ ਜੁੜਿਆ ਹੋਇਆ ਇੱਕ ਮਾਮਲਾ ਜ਼ਿਲ੍ਹੇ ਪਟਿਆਲੇ ਦੇ ਸ਼ਹਿਰ ਪਾਤੜਾਂ ਦੇ ਬਿਲਕੁਲ ਨਾਲ ਲੱਗਦੇ ਪਿੰਡ ਨਿਆਲ ਤੋਂ ਸਾਹਮਣੇ ਆਇਆ। ਪਿੰਡ ਨਿਆਲ ਦੇ ਦੋ ਦੋਸਤ ਜਿਹੜੇ ਸਕੇ ਭਰਾਵਾਂ ਵਾਂਗੂ ਵਿਚਰਦੇ ਸੀ, ਕਈ ਵਾਰੀ ਦੋਸਤੀ ਐਡੀ ਪਿਆਰੀ ਹੁੰਦੀ ਹੈ, ਉਹਨਾਂ ਦਾ ਨਾਮ ਇਸ ਵਕਤ ਮਰਹੂਮ ਹੋ ਚੁੱਕੇ ਨੇ, ਬੜੇ ਦੁੱਖ ਨਾਲ ਦੱਸਣਾ ਪੈ ਰਿਹਾ ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ, ਮਰਹੂਮ ਦਵਿੰਦਰ ਸਿੰਘ ਤੇ ਮਰਹੂਮ ਹਰਪ੍ਰੀਤ ਸਿੰਘ। ਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਹੋਰਾਂ ਦੀ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ। ਅਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਉਸ ਵੀਡੀਓ ਦੇ ਕੁਝ ਅੰਸ਼ ਤੁਹਾਨੂੰ ਦਿਖਾ ਰਹੇ ਹਾਂ, ਪੇਸ਼ ਕਰ ਰਹੇ ਹਾਂ ਕਿ ਦੋਵੇਂ ਮਿੱਤਰ ਜਿਹੜੇ ਭਰਾਵਾਂ ਵਾਂਗੂ ਵਿਚਰਦੇ ਨੇ, ਅਸਲ ਦੇ ਵਿੱਚ ਉਹਨਾਂ ਦੇ ਉੱਤੇ ਇਲਜ਼ਾਮ ਕੀ ਲੱਗੇ ਅਤੇ ਉਹ ਮਰਹੂਮ ਹੋਣ ਤੋਂ ਪਹਿਲਾਂ, ਇਸ ਦੁਨੀਆ ਦੇ ਵਿੱਚੋਂ ਜਾਣ ਤੋਂ ਪਹਿਲਾਂ, ਰੁਖਸਤ ਹੋਣ ਤੋਂ ਪਹਿਲਾਂ ਆਮ ਲੋਕਾਂ ਨੂੰ, ਆਵਾਮ ਨੂੰ, ਜਨਤਾ ਨੂੰ, ਸਰਕਾਰ ਨੂੰ ਇਨਸਾਫ ਦੇ ਲਈ ਕਹਿਣਾ ਕੀ ਚਾਹੁੰਦੇ ਨੇ।
ਇੱਕ ਦੇਸਾ, ਇੱਕ ਉਹ ਮਾਲਕ,
ਇੱਕ ਉਹਦਾ ਭਾਈ, ਇੱਕ ਉਹਦਾ ਭਤੀਜਾ।
ਇੱਕ ਉਹਦਾ ਭਤੀਜਾ। ਇਹ ਚੀਜ਼ਾਂ ਪਾਲ ਮਿਸਤਰੀ ਤੇ ਮੇਰਾ ਚਾਚਾ ਦੱਸਣਗੇ ਵੀ ਕਿਹੜੇ ਕਿਹੜੇ ਬੰਦੇ ਤੇ ਜਿਨ੍ਹਾਂ ਨੇ ਮਾਰਿਆ, ਜਿਨ੍ਹਾਂ ਨੇ ਦਬਕੇ ਦਿੱਤੇ। ਅਸੀਂ ਜੇ ਭੱਜਣ ਬਹੁਤ ਕੁੱਟੇ ਅਸੀਂ, ਕੁੱਟ ਵੀ ਸਹਿ ਲਈ, ਕੋਈ ਗੱਲ ਨਹੀਂ, ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ।
ਕੁੱਟੇ ਬਹੁਤ ਆ ਜੀ।
ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ, ਸਾਨੂੰ ਪਤਾ ਨਹੀਂ ਰਿਹਾ। ਸਾਡੀ ਆਦਤ ਹੈ 5 ਵਜੇ ਉੱਠਣ ਦੀ, ਪਰ ਸਾਡੀ 8 ਵਜੇ ਤੱਕ ਅੱਖ ਨਹੀਂ ਖੁੱਲੀ।
ਸੁਣਿਆ ਤੁਸੀਂ ਵੀਡੀਓ ਦੇ ਵਿੱਚ ਕਿ ਉਹ ਕੋਸ਼ਿਸ਼ ਕਰ ਰਹੇ ਨੇ ਇਹ ਗੱਲ ਕਹਿਣ ਦੀ ਕਿ ਅਸੀਂ ਇਮਾਨਦਾਰੀ ਦੇ ਨਾਲ ਆਪਣੀ ਜੌਬ, ਆਪਣੀ ਨੌਕਰੀ, ਆਪਣਾ ਪੇਸ਼ਾ ਨਿਭਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਸਾਡਾ ਜਿਹੜਾ ਟਰੱਕ ਮਾਲਕ ਹੈ, ਉਸ ਟਰੱਕ ਮਾਲਕ ਨੇ ਸਾਡੇ ਤੇ ਭਰੋਸਾ ਜਾਂ ਵਿਸ਼ਵਾਸ ਨਹੀਂ ਕੀਤਾ। ਸਿਰਫ 65,000 ਰੁਪਈਆ ਜਿਹੜਾ ਟਰੱਕ ਦਾ ਕਿਰਾਇਆ ਮਿਲਿਆ ਸੀ ਇਹਨਾਂ ਨੂੰ, ਉਸ ਦੀ ਚੋਰੀ ਦੇ ਇਲਜ਼ਾਮ ਦੇ ਵਿੱਚ ਇਹਨਾਂ ਦੋਵਾਂ ਦੋਸਤਾਂ ਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਕੁੱਟਮਾਰ ਤੋਂ ਇਲਾਵਾ ਜਿਹੜਾ ਉਹਨਾਂ ਦੇ ਉੱਤੇ ਚੋਰੀ ਦਾ ਇਲਜ਼ਾਮ ਲੱਗਿਆ,
ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ। ਸਾਤੋਂ ਨਹੀਂ ਬਾਈ ਬਣਨਾ 65,000, 65,500 ਰੁਪਈਆ। ਸਾਡੇ ਤਾਂ ਘਰੇ ਖਾਣ ਨੂੰ ਦਾਣੇ ਨਹੀਂ ਹੈਗੇ। ਅਸੀਂ ਤਾਂ ਕਹਿੰਦੀ ਗੱਡੀ ਚਲਾ ਦਾਂਗੇ ਬਾਈ ਤੇਰੀ, ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਕੁਛ ਨਹੀਂ ਮੰਗਦੇ।
ਇਹ ਉਹਨਾਂ ਦੇ ਮਨ ਦੇ ਉੱਤੇ ਬਹੁਤ ਵੱਡਾ ਡੂੰਘਾ ਅਸਰ ਪਾ ਗਿਆ, ਛਾਪ ਛੱਡ ਗਿਆ। ਚੋਰੀ ਦੇ ਇਲਜ਼ਾਮ ਨੂੰ ਆਪਣੇ ਉੱਤੇ ਲੱਗਿਆ ਹੋਇਆ ਨਾ ਸਹਿੰਦੇ ਹੋਏ ਇਹਨਾਂ ਦੋਵੇਂ ਦੋਸਤਾਂ ਨੇ ਸਲਫਾਸ ਖਾ ਕੇ ਆਤਮ ਹੱਤਿਆ ਕਰ ਲਈ। ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਹਨਾਂ ਦੀਆਂ ਮ੍ਰਿਤਕ ਦੇਹਾਂ ਇਸ ਵਕਤ ਇੰਤਜ਼ਾਰ ਕਰ ਰਹੀਆਂ ਨੇ ਕਿ ਪੋਸਟਮਾਰਟਮ ਹੋਏਗਾ। ਦਵਿੰਦਰ ਸਿੰਘ ਜਿਹੜਾ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ, ਉਹਨਾਂ ਦੇ ਪਿਤਾ ਸਰਦਾਰ ਮਲਕੀਤ ਸਿੰਘ ਹੋਰਾਂ ਨਾਲ ਮੇਰੀ ਗੱਲਬਾਤ ਹੋਈ ਇਸ ਔਖੀ ਘੜੀ ਦੇ ਵਿੱਚ ਵੀ। ਮਲਕੀਤ ਸਿੰਘ ਹੋਰਾਂ ਨੇ ਕਿਹਾ ਕਿ ਉਹ ਬਿਆਨੀਆ ਸਾਰਾ ਤੁਹਾਡੇ ਨਾਲ ਸਾਂਝਾ ਕਰਦਾ।
ਦਵਿੰਦਰ ਸਿੰਘ ਦੇ ਪਿਤਾ ਸਰਦਾਰ ਮਲਕੀਤ ਸਿੰਘ ਕਹਿੰਦੇ ਕਿ ਮੇਰਾ ਜਿਹੜਾ ਪੁੱਤਰ ਹੈ, ਅਸੀਂ ਆਮ ਜਿਹੇ ਘਰਾਂ ਦੇ ਬੰਦੇ ਹਾਂ, ਮੇਰਾ ਜਿਹੜਾ ਪੁੱਤਰ ਹੈ ਉਹ ਕਦੇ ਕੰਬਾਈਨ ਦੇ ਉੱਤੇ ਸੀਜ਼ਨ ਲਾਉਣ ਜਾਂਦਾ ਤੇ ਜਾਂ ਫਿਰ ਟਰੱਕਾਂ ਦੇ ਉੱਤੇ ਡਰਾਈਵਰੀ ਕਰਦਾ, ਤੇ ਨਾਲ ਜਿਹੜਾ ਉਸ ਦਾ ਮਿੱਤਰ ਹੈ ਹਰਪ੍ਰੀਤ ਸਿੰਘ, ਜਿਹੜਾ ਪਿੱਛੇ ਨਜ਼ਰ ਆ ਰਿਹਾ ਸੀਗਾ ਵੀਡੀਓ ਦੇ ਵਿੱਚ, ਉਹ ਨਾਲ ਕਲੀਨਰ ਦੇ ਰੂਪ ਦੇ ਵਿੱਚ ਕੰਮ ਕਰਦਾ ਸੀ। ਔਰ ਇਹਨਾਂ ਦੇ ਪਿੰਡ ਦੇ ਨੇੜੇ ਹੀ ਇੱਕ ਪਿੰਡ ਹੈ ਹਰਿਆਊ, ਉਸ ਪਿੰਡ ਦਾ ਪੁਲਿਸ ਮੁਲਾਜ਼ਮ ਹੈ ਜਿਸ ਦੇ ਉੱਤੇ ਦੋਸ਼ ਲੱਗ ਰਹੇ ਨੇ, ਜਿਸ ਦਾ ਜਿਹੜਾ ਜਿਸ ਨੂੰ ਆਪਾਂ ਚੱਲਦਾ ਫਿਰਦਾ ਨਾਮ ਜਾਂ ਉਰਫ ਕਹਿ ਦਿੰਦੇ ਆ, ਉਹ ਦੇਸਾ ਨਾਮ ਹੈ, ਵੈਸੇ ਨਾਮ ਲਖਵਿੰਦਰ ਸਿੰਘ ਹੈ। ਜਿਹੜੀ FIR ਦੀ ਕਾਪੀ ਹੈ ਉਹ ਵੀ ਤੁਹਾਨੂੰ ਅਸੀਂ ਨਾਲ ਨਾਲ ਸਕਰੀਨ ਦੇ ਉੱਤੇ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਪੁਲਿਸ ਨੇ ਮੁੱਢਲੀ ਸੂਚਨਾ ਜਿਹੜੀ ਹੈ ਉਹ ਸੂਚਨਾ ਦਰਜ ਕੀਤੀ ਹੈ ਕਿ ਸਾਰੀ ਘਟਨਾ ਕਿੱਦਾਂ ਵਾਪਰੀ ਚਾਰ ਕੁ ਲਾਈਨਾਂ ਦੇ ਵਿੱਚ। ਮਲਕੀਤ ਸਿੰਘ ਹੋਰਾਂ ਦੇ ਦੱਸਣ ਦੇ ਮੁਤਾਬਕ ਕਿ ਦਵਿੰਦਰ ਸਿੰਘ ਇਹ ਜਿਹੜਾ ਪੁਲਿਸ ਮੁਲਾਜ਼ਮ ਲਖਵਿੰਦਰ ਸਿੰਘ ਹੈ ਉਸ ਦੇ ਟਰੱਕ ਦੇ ਉੱਤੇ ਟਰੱਕ ਡਰਾਈਵਰੀ ਕਰਨ ਦੇ ਲਈ ਪਹਿਲੀ ਵਾਰ ਹੀ ਗਿਆ ਸੀ। ਪੰਜਾਬ ਤੋਂ ਗੱਡੀ ਲੈ ਕੇ ਗਏ, ਉੱਥੇ ਅਨਲੋਡ ਕੀਤੀ, ਮੁੜ ਕੇ ਬੰਗਲੌਰ ਤੋਂ ਇਹਨਾਂ ਨੇ ਗੱਡੀ ਭਰੀ ਤੇ ਲੁਧਿਆਣੇ ਦੁਰਾਹੇ ਜਾਂ ਫਗਵਾੜੇ ਦੇ ਨੇੜੇ ਆ ਕੇ ਇਹਨਾਂ ਨੇ ਗੱਡੀ ਖਾਲੀ ਕੀਤੀ। ਉਸ ਦਾ ਭਾੜਾ ਜਾਂ ਕਿਰਾਇਆ, ਵੈਸੇ ਪੰਜਾਬੀ ਦੇ ਵਿੱਚ ਬੋਲਚਾਲ ਦੇ ਵਿੱਚ ਟਰੱਕਾਂ ਨੂੰ ਜਿਹੜਾ ਕਿਰਾਇਆ ਮਿਲਦਾ ਉਸ ਨੂੰ ਭਾੜਾ ਹੀ ਕਹਿੰਦੇ ਆ ਸਾਡੇ ਅੱਜ ਕੱਲ੍ਹ। ਤੇ ਤੁਹਾਨੂੰ ਵੀ ਪਤਾ ਤੁਸੀਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਇੰਨੀਆਂ ਕੁ ਮਿਹਨਤਾਂ ਕੀਤੀਆਂ, ਰਾਤਾਂ ਜਾਗੀਆਂ ਸੜਕਾਂ ਦੇ ਉੱਤੇ, ਕਿਉਂਕਿ ਭਾਰਤੀ ਤੇ ਖਾਸ ਤੌਰ ਦੇ ਉੱਤੇ ਪੰਜਾਬੀ ਵਿਦੇਸ਼ਾਂ ਦੇ ਵਿੱਚ ਟਰੱਕਿੰਗ ਲਈ ਬਹੁਤ ਮਸ਼ਹੂਰ ਮੰਨੇ ਜਾਂਦੇ ਆ। ਤੁਸੀਂ ਵੀ ਮਿਹਨਤਾਂ ਕੀਤੀਆਂ, ਤੁਹਾਨੂੰ ਵੀ ਪਤਾ ਕਿ ਟਰੱਕ ਚਲਾਉਣੇ ਕਿੰਨੇ ਔਖੇ ਨੇ, ਬਹੁਤੀ ਸੌਖੀ ਜ਼ਿੰਦਗੀ ਨਹੀਂ ਹੈ ਭਾਰਤ ਦੇ ਵਿੱਚ ਟਰੱਕਾਂ ਵਾਲਿਆਂ ਦੀ। ਹੁਣ ਮਾਮਲਾ ਇਹ ਬਣਦਾ ਹੈ ਕਿ ਇਹ ਆਰਾਮ ਕਰਨ ਦੇ ਲਈ ਆਪਣੀ ਗੱਡੀ ਦੇ ਵਿੱਚ ਸੌਂ ਜਾਂਦੇ ਨੇ ਤੇ ਪਿੱਛੋਂ ਟਰੱਕ ਦੇ ਵਿੱਚੋਂ 65,000 ਰੁਪਈਆ ਚੋਰੀ ਹੋ ਜਾਂਦਾ। ਤੇ ਜਦੋਂ ਇਹ ਗੱਲ ਮਾਲਕ ਨੂੰ ਦੱਸਦੇ ਨੇ ਤੇ ਮਾਲਕ ਇਹਨਾਂ ਨੂੰ ਕਹਿੰਦਾ, ਲਖਵਿੰਦਰ ਸਿੰਘ ਉਰਫ ਦੇਸਾ ਜਿਹੜਾ ਪੁਲਿਸ ਮੁਲਾਜ਼ਮ ਵੀ ਆ ਨਾਲ ਨਾਲ, ਉਹ ਕਹਿੰਦਾ ਕਿ ਤੁਸੀਂ ਜੇਕਰ ਗੱਡੀ ਖਾਲੀ ਹੈ ਤਾਂ ਖਾਲੀ ਗੱਡੀ ਲੈ ਕੇ ਹੀ ਵਾਪਸ ਪਾਤੜਾਂ ਪਹੁੰਚ ਜਾਓ। 65,000 ਚੋਰੀ ਹੋ ਗਿਆ, ਇਹ ਸੁੱਤੇ ਪਏ ਸੀਗੇ। ਵਾਪਸ ਪਾਤੜਾਂ ਪਹੁੰਚਦੇ ਨੇ ਤੇ ਉੱਥੇ ਪਹੁੰਚ ਕੇ ਉਹ ਪੁਲਿਸ ਮੁਲਾਜ਼ਮ ਅਤੇ ਉਸ ਦੇ ਸਾਥੀਆਂ ਵੱਲੋਂ ਇਹ ਦੋ ਦੋਸਤ ਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਬਹੁਤ ਬੁਰੇ ਤਰੀਕੇ ਨਾਲ।
ਅਸੀਂ ਜੇ ਭੱਜਣ ਬਹੁਤ ਕੁੱਟੇ ਅਸੀਂ, ਕੁੱਟ ਵੀ ਸਹਿ ਲਈ, ਕੋਈ ਗੱਲ ਨਹੀਂ, ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ।
ਕੁੱਟੇ ਬਹੁਤ ਆ ਜੀ।
ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ, ਸਾਨੂੰ ਪਤਾ ਨਹੀਂ ਰਿਹਾ। ਸਾਡੀ ਆਦਤ ਹੈ 5 ਵਜੇ ਉੱਠਣ ਦੀ, ਪਰ ਸਾਡੀ 8 ਵਜੇ ਤੱਕ ਅੱਖ ਨਹੀਂ ਖੁੱਲੀ।
ਇੰਨੇ ਦੇ ਵਿੱਚ ਚਲੋ ਗੱਲਾਂ ਦਾ ਸਿਲਸਿਲਾ ਚੱਲਦਾ ਹੈ ਤੇ ਪਤਾ ਲੱਗਦਾ ਕਿ ਦਵਿੰਦਰ ਸਿੰਘ ਦੇ ਜਿਹੜੇ ਚਾਚਾ ਜੀ ਨੇ ਉਹ ਵੀ ਟਰੱਕਿੰਗ ਲਾਈਨ ਦੇ ਵਿੱਚ ਜੁੜੇ ਹੋਏ ਨੇ, ਉੱਥੇ ਪਾਤੜਾਂ ਦੇ ਵਿੱਚ ਹੀ ਟਰੱਕ ਯੂਨੀਅਨ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਸੀ। ਤੇ ਫਿਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਤੇ ਉਹ ਆਪਣੇ ਭਤੀਜਿਆਂ ਦੀ ਜ਼ਿੰਮੇਵਾਰੀ ਲੈਂਦੇ ਆ ਕਿ ਚਲੋ ਜੀ, ਜੇ ਮੰਨ ਲਓ ਕਿ ਇਹਨਾਂ ਦਾ 65,000 ਇਹਨਾਂ ਦੇ ਕਹਿਣ ਦੇ ਮੁਤਾਬਕ ਟਰੱਕ ਦੇ ਵਿੱਚੋਂ ਚੋਰੀ ਹੋ ਗਿਆ, ਹੋ ਜਾਂਦਾ, ਟਰੱਕਾਂ ਦੇ ਵਿੱਚ ਬਹੁਤ ਚੋਰੀਆਂ ਹੁੰਦੀਆਂ ਨੇ, ਕਿਉਂਕਿ ਲਗਾਤਾਰ 18-18 ਘੰਟੇ ਗੱਡੀ ਚਲਾਈ ਹੁੰਦੀ ਹੈ, ਨੀਂਦ ਗਹਿਰੀ ਤੇ ਗੂੜ੍ਹੀ ਆ ਜਾਂਦੀ ਹੈ ਤੇ ਜਿਹੜੇ ਚੋਰ ਲੁਟੇਰੇ ਨੇ ਉਹ ਟਰੱਕਾਂ ਦੇ ਉੱਤੇ ਇਸੇ ਤਰੀਕੇ ਨਾਲ ਨਿਗਾਹ ਰੱਖਦੇ ਆ। ਤੁਹਾਨੂੰ ਵੀ ਪਤਾ ਕਿ ਚੱਲਦੇ ਟਰੱਕਾਂ ਦੇ ਵਿੱਚੋਂ ਵੀ ਮਾਲ ਚੋਰੀ ਹੋਣ ਦੀਆਂ ਘਟਨਾਵਾਂ ਹਿੰਦੁਸਤਾਨ ਦੇ ਵਿੱਚ ਆਮ ਵਾਪਰਦੀਆਂ ਨੇ। ਭਰੇ ਹੋਏ ਟਰੱਕ ਚੱਲਦੇ ਨੇ, ਉਹਨਾਂ ਦੀਆਂ ਤਰਪਾਲਾਂ ਪਾੜ ਕੇ ਕਿਸ ਤਰੀਕੇ ਨਾਲ ਸਮਾਨ ਲੁੱਟ ਲਿਆ ਜਾਂਦਾ, ਇਹ ਸਾਰਿਆਂ ਨੂੰ ਆਮ ਪਤਾ ਹੈ। ਪੈਸੇ ਦੀ ਚੋਰੀ ਆਮ ਗੱਲ ਹੈ ਟਰੱਕਾਂ ਦੇ ਵਿੱਚ। ਚਲੋ ਇਹਨਾਂ ਦੇ ਚਾਚਾ ਜੀ ਜਾ ਕੇ ਜ਼ਿੰਮੇਵਾਰੀ ਲੈ ਲੈਂਦੇ ਆ ਕਿ ਲਖਵਿੰਦਰ ਸਿੰਘ ਉਰਫ ਦੇਸਾ ਜਿਹੜਾ ਪੁਲਿਸ ਮੁਲਾਜ਼ਮ ਹੈ, ਕਿ ਜੇਕਰ ਭਾਈ ਮੇਰੇ ਭਤੀਜੇ ਨੇ ਜਾਂ ਉਸ ਦੇ ਦੋਸਤ ਨੇ ਸਿਰਫ 65,000 ਰੁਪਏ ਦੀ, ਮੰਨ ਲਓ ਤੁਹਾਡੇ ਕਹਿਣ ਮੁਤਾਬਕ ਚੋਰੀ ਕਰ ਲਈ, ਆਪਣੀ ਜੇਬ ਦੇ ਵਿੱਚ ਪਾ ਲਏ ਉਹ ਪੈਸੇ, ਤਾਂ ਅਸੀਂ 4 ਅਗਸਤ ਤੱਕ ਦਾ ਤੁਹਾਡੇ ਤੋਂ ਵਕਤ ਮੰਗਦੇ ਹਾਂ, ਸਮਾਂ ਮੰਗਦੇ ਹਾਂ ਹੱਥ ਜੋੜ ਕੇ, ਸਾਨੂੰ 4 ਅਗਸਤ ਤੱਕ ਦਾ ਸਮਾਂ ਦਿੱਤਾ ਜਾਵੇ ਤਾਂ ਜੋ ਅਸੀਂ ਤੁਹਾਡੇ ਜਿਹੜੇ 65,000 ਰੁਪਏ ਨੇ ਉਹ ਇੱਧਰੋਂ ਉੱਧਰੋਂ ਕਿਸੇ ਤੋਂ ਫੜ ਫੜਾ ਕੇ ਜਾਂ ਮਿਹਨਤਾਂ ਕਰਕੇ ਪੂਰੇ ਕਰ ਦਿੰਦੇ ਹਾਂ।
ਜਿੰਨਾ ਬਾਈ ਚੱਕਰ ਦਾ ਹਿਸਾਬ ਹੈ, ਸਾਰੀਆਂ ਫੋਟੋਆਂ ਇਹ ਦੋਨੇ ਫੋਨਾਂ 'ਚ ਹੋਣਗੀਆਂ। ਠੀਕ ਹੈ ਬਾਈ। ਖਾਣ ਤੋਂ ਜਦੋਂ ਤੜਫਣ ਲੱਗੇ ਉਦੋਂ ਵੀਡੀਓ ਪਾਊਂਗਾ, ਫੇਸਬੁੱਕ 'ਤੇ ਵੀ ਪਾਊਂਗਾ, ਗਰੁੱਪਾਂ 'ਚ ਵੀ ਪਾਊਂਗਾ। ਠੀਕ ਹੈ। ਪਰ ਇੱਕ ਗੱਲ ਕਹਿਣੀ ਚਾਹੁੰਦਾ ਬਾਈ, ਨਾ ਮੈਂ ਪਹਿਲਾਂ ਚੋਰ ਤੀ, ਨਾ ਮੈਂ ਅੱਜ ਚੋਰ ਹਾਂ, ਨਾ ਮੇਰਾ ਭਾਈ ਚੋਰ ਤੀ, ਨਾ ਮੈਂ ਚੋਰ ਹਾਂ।
ਮੇਰੀ ਫੋਟੋ ਨਹੀਂ ਆ ਰਹੀ।
ਆ ਬੈਠੇ ਹਾਂ ਅਸੀਂ ਦੋਏ।
ਦਵਿੰਦਰ ਸਿੰਘ ਨੇ ਆਪਣੀ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀ ਆਪਣੇ ਆਪਣੇ ਮਰਨ ਤੋਂ ਪਹਿਲਾਂ ਕਿ ਭਾਈ ਅਸੀਂ ਬੜੀਆਂ ਮਿੰਨਤਾਂ ਕੀਤੀਆਂ ਕਿ ਸਾਡੇ ਕੋਲ 65,000 ਰੁਪਈਆ ਨਹੀਂ ਹੈ, ਉਹ ਸੱਚਮੁੱਚ ਚੋਰੀ ਹੋਇਆ। ਦੂਜੀ ਗੱਲ, ਜੇਕਰ ਉਹ ਕਹਿੰਦਾ ਸਾਡੀਆਂ ਕਮਾਈਆਂ ਇੰਨੀਆਂ ਹੁੰਦੀਆਂ ਕਿ ਸਾਡੇ ਘਰ ਦੇ ਵਿੱਚ 50, 60, 65,000 ਰੁਪਈਆ ਇਕੱਠਾ ਆਇਆ ਹੁੰਦਾ ਜਾਂ ਪਿਆ ਹੁੰਦਾ ਜਾਂ ਸਾਡੇ ਕੋਲ ਹੁੰਦਾ, ਤਾਂ ਫਿਰ ਮੈਨੂੰ ਟਰੱਕਾਂ ਦੇ ਉੱਤੇ ਧੱਕੇ ਖਾਣ ਦੀ ਕੀ ਲੋੜ ਸੀ? ਇਹ ਸੱਚਮੁੱਚ ਜਿਹੜਾ ਸਵਾਲੀਆ ਨਿਸ਼ਾਨ ਹੈ ਨਾ, ਇਸੇ ਨੂੰ ਸੁਲਝਾਉਣਾ ਚਾਹੁੰਦਾ ਹੈ ਪੰਜਾਬ, ਇਸ ਸਵਾਲੀਆ ਨਿਸ਼ਾਨ ਨੂੰ, ਕਿ ਜੇ ਉਹਨਾਂ ਕੋਲ ਇੰਨੇ ਕੁ ਪੈਸੇ ਹੁੰਦੇ, ਉਹ ਕਹਿੰਦਾ ਯਾਰ ਅਸੀਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰ ਲੈਂਦੇ, 65, 60, 65,000 ਰੁਪਈਏ, 65,500 ਰੁਪਈਏ ਪਿੱਛੇ ਅਸੀਂ ਕਿਉਂ ਬੇਇੱਜ਼ਤੀ ਝੱਲਦੇ ਔਰ 65,500 ਰੁਪਏ ਪਿੱਛੇ ਕਿਉਂ ਅਸੀਂ ਮਾਰ ਖਾਂਦੇ ਤੇ 65,500 ਰੁਪਈਏ ਪਿੱਛੇ ਕਿਉਂ ਉਹਨਾਂ ਨੂੰ ਸਲਫਾਸ ਖਾ ਕੇ ਆਪਣੀ ਜਾਨ ਦੇਣੀ ਪੈਂਦੀ? ਕੀ ਚਾਹੁੰਦਾ ਹੈ ਪੰਜਾਬ? ਪੰਜਾਬ ਇਹ ਚਾਹੁੰਦਾ ਹੈ ਕਿ ਇਦਾਂ ਦੇ ਜਿਹੜੇ ਮਾਮਲੇ ਨੇ ਸਮਾਜਿਕ ਤੌਰ ਦੇ ਉੱਤੇ ਜਿਹੜੇ ਵਾਪਰ ਜਾਂਦੇ ਨੇ, ਜਦੋਂ ਉਹ ਦੋ ਵਿਅਕਤੀ ਮਿੰਨਤਾਂ ਕਰਕੇ ਕਹਿ ਰਹੇ ਨੇ ਕਿ ਭਾਈ ਗੱਡੀ ਦੇ ਵਿੱਚ ਚੋਰੀ ਹੋ ਗਈ, 65,500 ਰੁਪਈਆ ਗੱਡੀ ਦੇ ਵਿੱਚੋਂ ਚੋਰੀ ਹੋ ਚੁੱਕਿਆ ਹੈ, ਸਾਡਾ ਕੋਈ ਦੋਸ਼ ਨਹੀਂ, ਸਾਡਾ ਕੋਈ ਕਸੂਰ ਨਹੀਂ, ਅਸੀਂ ਟਰੱਕ ਚਲਾ ਕੇ, ਮਤਲਬ ਕਿ ਤੁਹਾਡੀ ਨੌਕਰੀ ਕਰਕੇ ਜਿੰਨੀ ਵੀ ਤਨਖਾਹ ਬਣੂਗੀ ਉਹ ਤਨਖਾਹ ਅਸੀਂ ਨਹੀਂ ਲਵਾਂਗੇ, ਪਰ ਜਦੋਂ ਤੱਕ ਤੁਹਾਡੇ ਪੈਸੇ ਪੂਰੇ ਨਹੀਂ ਹੁੰਦੇ ਅਸੀਂ ਤੁਹਾਡੀ ਗੱਡੀ ਜਿਹੜੀ ਹੈ, ਦੇਸੇ ਨੂੰ ਕਹਿੰਦੇ, ਅਸੀਂ ਫ੍ਰੀ ਚਲਾ ਦਾਂਗੇ, ਮੁਫਤ ਚਲਾ ਦਾਂਗੇ, ਤਾਂ ਕਿ ਤੇਰਾ ਕਰਜ਼ਾ ਜਿਹੜਾ ਹੈ, ਜਿਹੜਾ ਇਲਜ਼ਾਮ ਦੇ ਤਹਿਤ ਲਾਇਆ, ਉਸ ਨੂੰ ਅਸੀਂ ਉਤਾਰ ਸਕੀਏ। ਪਰ ਇਸ ਗੱਲ ਦੇ ਉੱਤੇ ਵੀ ਰਾਜੀ ਨਹੀਂ ਹੁੰਦਾ ਤੇ ਬੰਦੇ ਦੋਵੇਂ ਦਵਿੰਦਰ ਤੇ ਹਰਪ੍ਰੀਤ, ਉਹਨਾਂ ਦੇ ਮਨ ਦੇ ਉੱਤੇ ਐਸੀ ਠੇਸ ਪਹੁੰਚਦੀ ਹੈ ਇਸ ਚੋਰੀ ਦੇ ਇਲਜ਼ਾਮ ਤੋਂ ਬਾਅਦ ਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਉਹ ਜ਼ਹਿਰੀਲੀ ਦਵਾ ਖਾ ਕੇ ਆਪਣੀ ਜੀਵਨ ਦੀ ਲੀਲਾ ਜਿਹੜੀ ਆ ਉਹ ਸਮਾਪਤ ਕਰ ਲੈਂਦੇ ਹੋ। ਇਹਨਾਂ ਮਸਲਿਆਂ ਦੇ ਹੱਲ ਕੀ ਹੋਣ, ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ? ਚਰਚਾ ਤਾਂ ਅਸੀਂ ਤੁਹਾਡੇ ਨਾਲ ਇਸ ਗੱਲ ਦੀ ਕਰਨੀ ਹੈ। ਤੁਹਾਡੀਆਂ ਟਿੱਪਣੀਆਂ, ਤੁਹਾਡੇ ਸੁਝਾਅ ਤੇ ਤੁਹਾਡੇ ਕਮੈਂਟਾਂ ਦੇ ਰਾਹੀਂ ਆਪਾਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਵਿੱਚ ਜਿਹੜੇ ਐਦਾਂ ਦੇ ਮੁੱਦੇ ਵਾਪਰਦੇ ਆ, ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਜਿਹੜੀਆਂ ਸਹਿਜ ਨਹੀਂ ਹੁੰਦੀਆਂ, ਇਹਨਾਂ ਦੇ ਲਈ ਆਪਾਂ ਕਰ ਕੀ ਸਕਦੇ ਹਾਂ? ਅਸਲ ਦੇ ਵਿੱਚ ਕੀਤਾ ਇਹ ਜਾ ਸਕਦਾ ਕਿ ਸਭ ਤੋਂ ਪਹਿਲਾਂ ਤਾਂ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰੀਏ। ਦੂਜੀ ਗੱਲ, ਜਿਹੜੇ ਵਪਾਰਕ ਸਬੰਧ ਨੇ, ਕੋਈ ਕਿਸੇ ਦੇ ਕੋਲ ਨੌਕਰੀ ਕਰਦਾ ਹੈ, ਮਾਲਕ ਅਤੇ ਨੌਕਰ ਦਾ ਰਿਸ਼ਤਾ, ਮਾਲਕ ਅਤੇ ਮੁਲਾਜ਼ਮ ਦਾ ਰਿਸ਼ਤਾ ਜਿਹੜਾ ਹੈ ਉਹ ਵਿਸ਼ਵਾਸ ਅਤੇ ਭਰੋਸੇ ਦੇ ਉੱਤੇ ਟਿਕਿਆ ਹੁੰਦਾ ਹੈ। ਜਿਹੜੇ ਵਿਅਕਤੀ ਤੁਹਾਡਾ ਟਰੱਕ ਲੈ ਕੇ ਬੰਗਲੌਰ ਤੱਕ ਜਾਂ ਅਸਾਮ, ਗੁਹਾਟੀ, ਸਿੱਕਮ, ਮੁੰਬਈ ਤੱਕ ਜਾਂਦੇ ਨੇ, ਉਹ 65,500 ਰੁਪਈਆ ਚੋਰੀ ਕਿਉਂ ਕਰਨਗੇ ਜਦੋਂ ਉਹਨਾਂ ਕੋਲੇ ਪੂਰੀ ਗੱਡੀ ਆ? ਮੰਨ ਲਓ ਕਿ ਉਹਨਾਂ ਨੇ ਕੁੱਟ ਹੀ ਖਾਣੀ ਸੀ, ਮੰਨ ਲਓ ਕਿ ਉਹਨਾਂ ਨੇ ਮਾਰ ਹੀ ਖਾਣੀ ਸੀ, ਮੰਨ ਲਓ ਕਿ ਉਹਨਾਂ ਨੂੰ ਪਤਾ ਸੀਗਾ ਕਿ ਜੇ ਅਸੀਂ ਪੈਸੇ ਚੋਰੀ ਵੀ ਕਰ ਲਏ ਤਾਂ ਕੁੱਟਮਾਰ ਤੋਂ ਬਾਅਦ ਕੋਈ ਨਹੀਂ, ਦੋ ਪਈਆਂ ਵਿਸਰ ਗਈਆਂ ਸਦਕੇ ਮੇਰੀ ਢੂਹੀ ਦੇ, ਇਹ ਕਹਿ ਕੇ ਪੱਲਾ ਛੁਡਾ ਲਵਾਂਗੇ। ਪਰ ਨਹੀਂ, ਉਹਨਾਂ ਦੇ ਅੰਦਰ ਇਮਾਨਦਾਰੀ ਸੀ, ਨਹੀਂ ਤਾਂ ਉਹ ਉਧਰ ਬਾਹਰ ਗਏ ਹੋਏ ਟਰੱਕ ਵੀ ਗਾਇਬ ਕਰ ਸਕਦੇ ਸੀ, ਟਰੱਕ ਦਾ ਸਮਾਨ ਵੀ ਕੱਢ ਕੇ ਵੇਚ ਸਕਦੇ ਸੀ ਜਿਹੜਾ 65,500 ਤੋਂ ਵੀ ਵੱਧ ਕਿਤੇ ਕੀਮਤੀ ਹੋ ਸਕਦਾ ਸੀ। ਪਰ ਉਹਨਾਂ ਨੇ ਇਦਾਂ ਦਾ ਕੁਝ ਨਹੀਂ ਕੀਤਾ। ਹੁਣ ਅਸਲ ਜਿਹੜੀ ਗੱਲ ਆ, ਅਸਲ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਪੁਲਿਸ ਮੁਲਾਜ਼ਮ ਹੈ ਜਿਸ ਦੇ ਉੱਤੇ ਇਲਜ਼ਾਮ ਤੇ ਦੋਸ਼ ਲੱਗੇ ਨੇ, ਦੂਜੇ ਪਾਸੇ ਆਮ ਘਰਾਂ ਦੇ ਉਹ ਦੋ ਮੁੰਡੇ ਜਿਹੜੇ ਆਪਣੀ ਜਾਨ ਗਵਾ ਚੁੱਕੇ ਨੇ, ਜਿਹੜੇ ਇਸ ਵਕਤ ਇਸ ਸੰਸਾਰ ਦੇ ਵਿੱਚ ਨਹੀਂ ਹੈਗੇ। ਇੱਕ ਪਾਸੇ ਉਹ ਧਿਰ, ਦੂਜੇ ਪਾਸੇ ਪੁਲਿਸ ਦੀ ਧਿਰ। ਹੁਣ ਵੇਖਾਂਗੇ ਕਿ ਪੁਲਿਸ ਕੀ ਇਸ ਸਾਰੇ ਮਾਮਲੇ ਨੂੰ ਇਨਸਾਫ ਤੱਕ ਲੈ ਕੇ ਜਾਏਗੀ, ਕੀ ਪੁਲਿਸ ਆਪਣੇ ਪੁਲਿਸ ਮੁਲਾਜ਼ਮ ਦੇ ਉੱਤੇ ਜੇਕਰ ਦੋਸ਼ ਸਹੀ ਪਾਏ ਜਾਂਦੇ ਨੇ ਕਾਰਵਾਈ ਕਰੇਗੀ, ਜੇਕਰ ਉਸਨੇ ਉਹਨਾਂ ਨੂੰ ਖੁਦਕੁਸ਼ੀ ਲਈ ਉਕਸਾਇਆ ਅਤੇ ਉਹਨਾਂ ਦੀ ਕੁੱਟਮਾਰ ਕੀਤੀ, ਜਾਂ ਫਿਰ ਇਹ ਕਿੱਥੇ ਸਾਬਤ ਜਾਂ ਸਿੱਧ ਕੀਤਾ ਗਿਆ ਕਿ 65,500 ਰੁਪਇਆ ਇਹਨਾਂ ਦੋ ਵਿਅਕਤੀਆਂ, ਡਰਾਈਵਰ ਅਤੇ ਕਲੀਨਰ ਨੇ ਹੀ ਚੋਰੀ ਕੀਤਾ ਸੀ।
ਇਹ ਮਾਮਲਾ ਸੱਚਮੁੱਚ ਬਹੁਤ ਗੰਭੀਰ ਹੈ। ਜੇ ਇਹ ਮਾਮਲਾ ਗੰਭੀਰ ਨਾ ਹੁੰਦਾ ਤਾਂ ਕੀ ਚਾਹੁੰਦਾ ਪੰਜਾਬ ਦੇ ਵਿੱਚ ਮੈਂ ਇਸ ਦੀ ਗੱਲ ਨਹੀਂ ਕਰਦਾ ਸੀ, ਕਿਉਂਕਿ ਇਹ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸਾਡੇ ਪੰਜਾਬ ਦੇ ਵਿੱਚ ਬੇਭਰੋਸਗੀ ਕਾਰਨ ਐਸੀਆਂ ਘਟਨਾਵਾਂ ਸ਼ਾਇਦ ਸਿਲਸਿਲੇਵਾਰ ਨਾ ਸ਼ੁਰੂ ਹੋ ਜਾਣ, ਜਿੱਦਾਂ ਦੀ ਘਟਨਾ ਇਹ ਵਾਪਰੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕੀ ਪੁਲਿਸ ਪ੍ਰਸ਼ਾਸਨ ਅਤੇ ਸਾਡੇ ਸਮਾਜਿਕ ਜਿਹੜੇ ਕਾਰਕੁਨ ਨੇ, ਸਮਾਜਿਕ ਹੱਕਾਂ ਦੀ ਰਾਖੀ ਕਰਨ ਵਾਲੇ ਜਿਹੜੇ ਲੋਕ ਨੇ, ਕੀ ਉਹ ਇਹਨਾਂ ਦੋਵਾਂ ਦੋਸਤਾਂ, ਇਹਨਾਂ ਦੇ ਪਰਿਵਾਰ, ਇਹਨਾਂ ਦੇ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ, ਜਾਂ ਫਿਰ ਇਹ ਮਾਮਲਾ ਵੀ ਉਸੇ ਤਰੀਕੇ ਨਾਲ ਰਫਾ ਦਫਾ ਕਰ ਦਿੱਤਾ ਜਾਏਗਾ, ਜਾਂ ਪੈਸੇ ਦੇ ਕੇ ਜਾਂ ਪੈਸੇ ਲੈ ਕੇ ਸਮਝੌਤਾ ਕਰ ਦਿੱਤਾ ਜਾਏਗਾ, ਜਿਸ ਤਰੀਕੇ ਨਾਲ ਪੁਲਿਸ ਦੇ ਉੱਤੇ ਪਹਿਲਾਂ ਵੀ ਇਹ ਦੋਸ਼ ਲੱਗਦੇ ਆ। ਤੁਹਾਨੂੰ ਵੀ ਪਤਾ ਕਿ ਕਰਨਲ ਬਾਠ ਦਾ ਮਾਮਲਾ ਜਿਹੜਾ ਹੈ, ਜਿਹੜਾ ਪਟਿਆਲੇ ਦੇ ਵਿੱਚ ਕਰਨਲ ਬਾਠ ਜਿਹੜੇ ਇੱਕ ਉੱਚ ਅਧਿਕਾਰੀ ਸੀ, ਉਹਨਾਂ ਦੀ ਅਤੇ ਉਹਨਾਂ ਦੇ ਪੁੱਤਰ ਦੀ ਕੁੱਟਮਾਰ ਦਾ ਮਾਮਲਾ ਜਿਹੜਾ ਹੈ ਉਹ CBI ਦੇ ਕੋਲ ਚਲਾ ਗਿਆ। CBI ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ASI ਤੋਂ ਲੈ ਕੇ ਇੰਸਪੈਕਟਰ ਤੱਕ ਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਡਿਪਟੀ ਤੱਕ ਪੁਲਿਸ ਮੁਲਾਜ਼ਮ ਨੇ, ਉਹਨਾਂ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਲੱਗ ਰਹੇ ਨੇ ਤੇ ਪੁਲਿਸ ਲਗਾਤਾਰ ਉਹਨਾਂ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਮਾਮਲਾ CBI ਕੋਲ ਚਲਾ ਗਿਆ। ਪਰ ਪਾਤੜਾਂ ਦੇ ਨਾਲ ਲੱਗਦੇ ਪਿੰਡ ਨਿਆਲ ਜ਼ਿਲ੍ਹੇ ਪਟਿਆਲੇ ਦੇ ਵਿੱਚ ਇਹ ਦਿਲ ਦਹਿਲਾ ਦੇਣ ਵਾਲੀ ਘਟਨਾ ਹੈ ਕਿ ਦੋ ਦੋਸਤਾਂ ਨੂੰ ਚੋਰੀ ਦੇ ਇਲਜ਼ਾਮ ਦੇ ਵਿੱਚ ਸੁਸਾਈਡ ਕਰਨ ਦੇ ਲਈ ਮਜਬੂਰ ਹੋਣਾ ਪਿਆ। ਪੰਜਾਬ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਐਦਾਂ ਦੀਆਂ ਘਟਨਾਵਾਂ ਅੱਗੇ ਤੋਂ ਨਾ ਵਾਪਰਨ। ਪੰਜਾਬ ਚਾਹੁੰਦਾ ਹੈ ਕਿ ਪੰਜਾਬ ਇਨਸਾਫ ਦਾ ਤਰਾਜ਼ੂ, ਇਨਸਾਫ ਦੀ ਤੱਕੜੀ ਜਿਹੜੀ ਹੈ, ਜਿਹੜੀ ਕਿ ਪ੍ਰਸ਼ਾਸਨ ਦੇ ਰਾਹੀਂ, ਪੁਲਿਸ ਦੇ ਰਾਹੀਂ ਸਹੀ ਤੋਲੇਗੀ, ਇਹ ਉਮੀਦ ਕਰਦਾ ਹੈ ਪੰਜਾਬ। ਆਪਣੇ ਕੈਮਰਾ ਸਹਿਯੋਗੀ ਸਤਨਾਮ ਸਿੰਘ ਦੇ ਨਾਲ ਪ੍ਰਿੰਸ ਭਾਰਦਵਾਜ, ਕੀ ਚਾਹੁੰਦਾ ਹੈ ਪੰਜਾਬ ਦਾ TV NRI ਦੇ ਲਈ। ਸਤਿ ਸ੍ਰੀ ਅਕਾਲ।
ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ। ਅਸੀਂ ਕਿਹਾ ਬਾਈ ਸਾਡੇ ਤੇ ਗਰੀਬ ਆਦਮੀ ਆ, ਪਰਚਾ ਨਾ ਪਾ। ਸਾਨੂੰ ਹੁਣ ਵੀ ਡਰਤੀ ਵੀ ਕਦੇ ਵੀ ਉਹ ਸਾਨੂੰ ਚੁਕਾ ਸਕਦਾ। ਮੈਂ ਭੁੱਕੀ ਖਾਨਾ ਬਾਈ, ਮੈਂ ਮੁੱਕਰਦਾ ਨਹੀਂ। ਮੇਰੇ ਤੇ ਚਿੱਟੇ ਦੇ ਇਲਜ਼ਾਮ ਵੀ ਲੱਗੇ ਨੇ। ਜੇ ਕੋਈ ਸਾਬਤ ਕਰ ਦੇ ਵੀ ਚਿੱਟਾ ਪੀਂਦਾ ਮੈਂ ਜਾਂ ਚਿੱਟੇ ਵਾਲਿਆਂ ਕੋਲੇ ਬਹਿਣਾ, ਫਿਰ ਵੀ ਯਾਰ ਨਾ ਸਾਥ ਦਿਓ ਤੁਸੀਂ। ਜੇ ਨਾ ਹੋਈ ਗੱਲ ਤਾਂ ਮੇਰਾ ਜ਼ਰੂਰ ਸਾਥ ਦਿਓ, ਮੇਰੇ ਭਾਈ ਦਾ ਦਿਓ। ਆ ਬੈਠੇ ਹਾਂ ਅਸੀਂ।